ਗੁਰੂ ਰੂਪ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਨਾਨਕ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਜਪੁਜੀ ਸਾਹਿਬ ਦੇ ਵਿੱਚੋਂ ਲੜੀਵਾਰ ਵਿਆਖਿਆ ਚੱਲ ਰਹੀ ਹੈ। ਆਪਾਂ ਹੁਣ ਅਖੀਰਲੀਆਂ ਪੌੜੀਆਂ ਦੇ ਉੱਤੇ ਜੋ ਵਿਚਾਰ ਚੱਲ ਰਹੀ ਹੈ ਜੀ, ਜਿਹਦੇ ਵਿੱਚ ਗੁਰੂ ਸਾਹਿਬ ਜੀ ਉਸ ਅਵਸਥਾਵਾਂ ਦੀ ਗੱਲ ਕਰ ਰਹੇ ਹੈ ਜਿਹੜੀਆਂ ਅਵਸਥਾਵਾਂ ਮਨੁੱਖ ਨੂੰ ਅੰਤਰੀ ਮਿਲਦੀਆਂ ਜੀ, ਅੰਦਰ ਇਹ ਗਿਆਨ ਮਿਲਦਾ ਮਨੁੱਖ ਦੇ। ਆਓ ਜੀ ਸਾਰੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਕੱਲ ਆਪਾਂ ਜਿਹੜੇ ਧਰਮ ਖੰਡ, ਗਿਆਨ ਖੰਡ ਦੀ ਗੱਲ ਹੋਈ ਹੈ, ਅੱਜ ਆਪਾਂ ਜੋ ਤੀਜਾ ਖੰਡ ਹੈ ਉਹ ਖੰਡ ਹੈ ਜੀ ਸ਼ਰਮ ਖੰਡ, ਮਿਹਨਤ ਦਾ ਖੰਡ। ਗੁਰੂ ਜੀ ਕਹਿੰਦੇ ਇਸ ਅਵਸਥਾ ਦੇ ਵਿੱਚ ਨਾ ਬਹੁਤ ਮਿਹਨਤ ਹੈ ਪਿਆਰਿਓ। ਜਿਹੜੀ ਇਹ ਅਵਸਥਾ ਨਾ, ਧਿਆਨ ਨਾਲ ਸੁਣਿਓ ਜੀ ਸਾਰੇ, ਇਹ ਜਿਹੜੀ ਅਵਸਥਾ ਹੈ ਬੜੀ ਗਹਿਰਾਈ ਵਾਲੀ ਹੈ ਤੇ ਬੜੀ ਕਠਿਨ ਹੈ। ਬਹੁਤ ਘੱਟ ਲੋਕ ਇਸ ਅਵਸਥਾ ਦੇ ਵਿੱਚ ਜੋ ਵਿਚਰਦੇ ਹੈ। ਇਹ ਸ਼ਰਮ ਖੰਡ ਦੀ ਜਿਹੜੀ ਮਿਹਨਤ ਵਾਲੀ, ਮੁਸ਼ੱਕਤ ਵਾਲੀ ਹੈ। ਪੜ੍ਹਦੇ ਆ ਨਾ ਆਪਾਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ, ਮਿਹਨਤ, ਸ਼ਰਮ, ਸ਼ਰਮ ਮਿਹਨਤ ਨੂੰ ਕਹਿੰਦੇ ਆ ਜੀ। ਸੋ ਆਓ ਪਹਿਲੀਆਂ ਪੰਕਤੀਆਂ ਦੀ ਵਿਚਾਰ ਆਪਾਂ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਬਿਨੋਦ ਕੋੜ ਆਨੰਦ। ਇਹ ਜੋ ਉੱਪਰ ਗੁਰੂ ਸਾਹਿਬ ਜੀ ਨੇ ਆਪਾਂ ਕੱਲ ਵਿਚਾਰ ਕੀਤੀ ਹੈ ਨਾ ਵੀ ਗਿਆਨ ਖੰਡ ਦੇ ਵਿੱਚ ਜਦੋਂ ਫਿਰ ਸੁਰਤ ਪਹੁੰਚਦੀ ਹੈ, ਕਰੋੜਾਂ ਹੀ ਸੂਰਜ ਦਿਸ ਪੈਂਦੇ ਆ, ਕਰੋੜਾਂ ਹੀ, ਇੱਕ ਸੂਰਜ ਨਹੀਂ ਫਿਰ ਕਰੋੜਾਂ ਹੀ।
ਫਿਰ ਇਸ ਖੰਡ ਵਿੱਚ ਪਹੁੰਚ ਕੇ ਉਹਨੂੰ ਸੋਝੀ ਹੋ ਜਾਂਦੀ ਹੈ ਵੀ ਕਿੰਨੇ ਰਾਜੇ ਹੋ ਕੇ ਤੁਰ ਗਏ ਇੱਥੋਂ, ਕਿੰਨੇ ਇੰਦਰ ਹੋ ਕੇ ਤੁਰ ਗਏ, ਕਿੰਨੇ ਇੱਥੋਂ ਸਿੱਧ ਬੁੱਧ ਨਾਥ ਹੋ ਕੇ ਤੁਰ ਗਏ, ਪਤਾ ਹੀ ਨਹੀਂ ਕਿੰਨੇ ਤੁਰ ਗਏ ਜੀ। ਹੇ ਅਕਾਲ ਪੁਰਖ ਵਾਹਿਗੁਰੂ, ਦੇਵ ਦਾਨਵ, ਦੇਵਤੇ ਵੀ ਤੁਰ ਗਏ ਇੱਥੋਂ, ਜਿਹੜੇ ਦਾਨਵ ਸੀ ਮਨੁੱਖਤਾ ਨੂੰ ਦੁੱਖ ਦਿੰਦੇ ਸੀਗੇ, ਦੈਂਤ ਬਣੇ ਫਿਰਦੇ ਸੀ, ਉਹ ਵੀ ਤੁਰ ਗਏ। ਕੇਤੇ ਪਾਤ ਨਰਿੰਦ, ਪਾਤ ਨਰਿੰਦ ਦਾ ਅਰਥ ਹੁੰਦਾ ਜੀ ਜੋ ਰਾਜੇ ਹੈ, ਨਰਿੰਦ ਰਾਜੇ ਨੂੰ ਕਹਿੰਦੇ ਆ। ਬਥੇਰੇ ਰਾਜੇ ਤੁਰ ਗਏ ਇੱਥੋਂ ਜੀ, ਜਿਹੜੇ ਦਾਅਵੇ ਕਰਦੇ ਸੀਗੇ ਸਾਡਾ ਰਾਜ, ਸਾਡਾ ਆਏ, ਸਾਡਾ ਆਏ, ਕਿੱਧਰ ਗਏ? ਕਿਲੇ ਕੁਲੇ ਵੀ ਖੰਡਰ ਬਣੇ ਪਏ ਐ। ਵੇਖਦੇ ਆ ਪਿਆਰੇ ਕਿੰਨੀ ਦੁਨੀਆ ਤੁਰ ਗਈ। ਹੇ ਅਕਾਲ ਪੁਰਖ ਵਾਹਿਗੁਰੂ, ਇਸ ਅਵਸਥਾ ਦੇ ਵਿੱਚ ਸੋਝੀ ਹੋ ਜਾਂਦੀ ਹੈ ਮਨੁੱਖ ਨੂੰ ਜਦੋਂ ਗਿਆਨ ਆ ਗਿਆ। ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਪ੍ਰਚੰਡ ਦਾ ਅਰਥ ਹੁੰਦਾ ਬਲਵਾਨ। ਕਹਿੰਦੇ ਵੀ ਇੰਨਾ ਬਲਵਾਨ ਹੋ ਜਾਂਦਾ ਗਿਆਨ, ਦੁਨੀਆ ਦੇ ਸਾਰੇ ਪਦਾਰਥ ਇਸ ਗਿਆਨ ਦੇ ਵਿੱਚ ਫਿੱਕੇ ਪੈ ਜਾਂਦੇ ਆ। ਬਸ ਜਿੰਨੇ ਵੀ ਦੁਨੀਆ ਦੇ ਪਦਾਰਥ ਹੈ ਫਿੱਕੇ ਹੁੰਦੇ ਆ। ਆਪਾਂ ਨੂੰ ਤਾਂ ਲੱਗਦਾ ਨਾ ਪਦਾਰਥ ਮਿਲ ਗਿਆ ਬੜੀ ਖੁਸ਼ੀ ਮਿਲ ਗਈ, ਨਹੀਂ, ਪਦਾਰਥ ਮਿਲ ਗਿਆ ਤੇ ਨਾਲ ਦੇ ਨਾਲ ਦੁੱਖ ਵੀ ਸ਼ੁਰੂ ਹੋ ਜਾਂਦਾ ਹੈ। ਗੁਰੂ ਜੀ ਕਹਿੰਦੇ ਫਿਰ ਜਦੋਂ ਗਿਆਨ ਹੋ ਜਾਂਦਾ ਨਾ ਮਨੁੱਖ ਨੂੰ, ਨਹੀਂ ਉਹ ਰਹਿੰਦਾ ਤਾਂ ਦੁਨੀਆ ਵਿੱਚ ਹੀ ਹੈ। ਬਾਬਾ ਕਬੀਰ ਜੀ ਕਹਿੰਦੇ ਮੇਰੀ ਹੁਣ ਅਵਸਥਾ ਉਹ ਬਣ ਚੁੱਕੀ ਹੈ, ਲੋਗਣ ਸਿਉ ਮੇਰਾ ਠਾਠਾ ਬਾਗਾ, ਲਿਖਿਆ ਬਾਣੀ ਵਿੱਚ। ਕਹਿੰਦੇ ਲੋਕਾਂ ਨਾਲ ਮੇਰਾ ਹੈਗਾ ਵਰਤ ਵਰਤੇਵਾਂ, ਪਰ ਠਾਠਾ ਬਾਗਾ ਰਹਿ ਗਿਆ ਹੁਣ। ਠਾਠਾ ਬਾਗਾ ਦਾ ਅਰਥ ਹੁੰਦਾ ਜੀ ਵੀ ਅੰਦਰੋਂ ਅਵਸਥਾ ਤਾਂ ਪ੍ਰਮਾਤਮਾ ਨਾਲ ਜੁੜੀ ਵੀ ਅੰਦਰ ਦੀ, ਪਰ ਸਤਿਕਾਰ ਸਾਰਿਆਂ ਦਾ ਹੀ ਹੈ ਵੀ ਚਾਚੇ ਤਾਏ ਮਾਮੇ ਭੂਆ ਫੁੱਫੜ ਸਾਰੇ ਰਿਸ਼ਤੇ ਨਾਤਿਆਂ ਵਿੱਚ ਰੱਬ ਦੇ ਪਿਆਰੇ ਨਿਭਦੇ ਪਿਆਰੇ ਨਾ, ਕਿਸੇ ਨੂੰ ਨਹੀਂ ਉਹ ਦੁਰਕਾਰਦੇ ਨਹੀਂ ਰੱਬ ਦੇ ਪਿਆਰੇ। ਰਹਿੰਦੇ ਦੁਨੀਆ ਵਿੱਚ ਹੀ ਹੈ ਪਰ ਨਿਰਲੇਪ ਬਿਰਤੀ ਹੋ ਚੁੱਕੀ ਹੈ। ਇਹ ਗਿਆਨ ਖੰਡ ਦੇ ਵਿੱਚ ਬਖਸ਼ਿਸ਼ ਹੁੰਦੀ ਹੈ ਪਿਆਰਿਓ, ਇਹ ਅਵਸਥਾ ਹੈ ਅੰਦਰ ਦੀ। ਕਹਿੰਦੇ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਬੜਾ ਬਲਵਾਨ ਹੋ ਜਾਂਦਾ ਗਿਆਨ। ਫਿਰ ਕੀ ਹੁੰਦਾ? ਤਿੱਥੈ ਨਾਦ ਬਿਨੋਦ ਕੋੜ ਆਨੰਦ, ਨਾਦ ਰਾਗ। ਕਹਿੰਦੇ ਵੀ ਇਸ ਅਵਸਥਾ ਵਿੱਚ ਰਾਗ ਵੀ ਫਿੱਕੇ ਪੈ ਜਾਂਦੇ ਆ, ਰਾਗ ਫਿੱਕਾ ਪੈਣਾ ਸ਼ੁਰੂ ਹੋ ਜਾਂਦਾ। ਆਪਾਂ ਨੂੰ ਤਾਂ ਰਾਗ ਬਹੁਤ ਚੰਗਾ ਲੱਗਦਾ ਨਾ, ਪਰ ਕਹਿੰਦੇ ਜਦੋਂ ਇਹ ਅਵਸਥਾ ਵਿੱਚ ਆ ਕੇ ਰਾਗ ਵੀ ਫਿੱਕਾ। ਫਿਰ ਜਿਹੜੇ ਤਮਾਸ਼ੇ ਸੀਗੇ, ਕੋੜ ਵਿਨੋਦ, ਕੋੜ ਤਮਾਸ਼ੇ, ਕੋੜ ਕੌਤਕ ਹੁੰਦੇ ਆ ਜੀ, ਜਿਹੜੇ ਕੌਤਕ ਸਹਿਜ ਅਵਸਥਾ ਵਿੱਚ ਹੀ ਕੁਦਰਤੀ ਹੋ ਜਾਂਦੇ ਕਈ ਵਾਰ। ਗੁਰੂ ਜੀ ਕਹਿੰਦੇ ਫਿਰ ਇਹ ਜਿਹੜੇ ਤਮਾਸ਼ੇ ਸੀ, ਵਿਨੋਦ, ਕੋੜ, ਗੁਰੂ ਜੀ ਕਹਿੰਦੇ ਸਾਰੇ ਇਹ ਕੌਤਕ ਆਨੰਦ, ਹੁਣ ਕਹਿੰਦੇ ਵੀ ਇਹ ਗਿਆਨ ਦੇ ਵਿੱਚ ਬੜੇ ਅੱਗੇ ਸੁਰਤ ਟੱਪ ਚੁੱਕੀ ਹੈ। ਸਰਮ ਖੰਡ ਕੀ ਬਾਣੀ ਰੂਪ। ਇਹ ਮਿਹਨਤ ਦੀ ਅਵਸਥਾ ਦੇ ਵਿੱਚ ਜਦੋਂ ਸੁਰਤ ਪਹੁੰਚਦੀ ਹੈ, ਕਹਿੰਦੇ ਬਹੁਤ ਸੋਹਣਾ ਰੂਪ ਹੋ ਜਾਂਦਾ ਪਿਆਰਿਓ, ਰੂਪ ਬਹੁਤ ਸੋਹਣਾ ਰੂਪ ਹੋ ਜਾਂਦਾ ਹੈ। ਮਨ ਦਾ ਨਾ ਸੋਹਣਾ ਰੂਪ ਬਣਨਾ ਸ਼ੁਰੂ ਹੋ ਜਾਂਦਾ ਮਨ ਵਿਚਾਰਾਂ ਦਾ। ਇਹ ਮਿਹਨਤ ਹੈ ਪਿਆਰੇ, ਬਹੁਤ ਵੱਡੀ ਮਿਹਨਤ ਹੈ। ਜਿਹੜਾ ਮਨ ਦੇ ਉੱਤੇ ਨਿਗਾਹ ਰੱਖਦਾ ਨਾ ਬੰਦਾ, ਬੜੀ ਮਿਹਨਤ ਹੈ ਪਿਆਰਿਓ। ਹਰੇਕ ਬੰਦੇ ਦੀ ਮਨ ਤੱਕ ਪਹੁੰਚ ਹੈ ਨਹੀਂ ਅੱਜ ਦੇ ਸਮੇਂ ਤਾਂ ਖਾਸ ਕਰਕੇ ਹੈ। ਪੁਰਾਣੇ ਬਜ਼ੁਰਗਾਂ ਦੇ ਧਿਆਨ ਤਾਂ ਬੜੇ ਸ਼ੁੱਧ ਹੁੰਦੇ ਸੀ, ਪੁਰਾਣੇ ਬਜ਼ੁਰਗ ਤਾਂ ਬੜੇ ਧਿਆਨ ਦੀ ਅਵਸਥਾ ਵਿੱਚ ਰਹਿੰਦੇ ਸੀ ਪਿਆਰਿਓ, ਸੱਚਮੁੱਚ ਦਿਲ ਸਾਫ਼ ਸੀ ਉਹਨਾਂ ਲੋਕਾਂ ਦੇ। ਅੱਜ ਬੰਦੇ ਦੇ ਅੰਦਰ ਬੇਈਮਾਨੀਆਂ, ਚਤਰਾਈਆਂ, ਪਤਾ ਨਹੀਂ ਕੀ ਕੁਛ ਕਿੰਨਾ ਪ੍ਰਬਲ ਹੋ ਗਿਆ ਪਿਆਰਿਓ। ਨਿੱਕੇ ਜਿਹੇ ਬੱਚੇ ਦੇ ਮਨ ਦੇ ਵਿੱਚ ਮੈਲ ਚੱਲੀ ਜਾਂਦੀ, 10 ਸਾਲ ਦਾ ਬੱਚਾ ਹੈ, ਪਹਿਲਾਂ 20-20 ਸਾਲ ਦੇ ਬੱਚੇ ਇਕੱਠੇ ਖੇਡਦੇ ਫਿਰਦੇ ਰਹਿੰਦੇ, ਪਤਾ ਹੀ ਨਹੀਂ ਸੀ ਕੋਈ, ਅੰਦਰ ਵਕਾਰ ਹੈ ਨਹੀਂ ਸੀ, ਸ਼ੁੱਧ ਬਿਰਤੀ ਸੀ। ਸਰਹੋ ਵਿਚਾਰ। ਗੁਰੂ ਜੀ ਕਹਿੰਦੇ ਹੁਣ ਮਿਹਨਤ ਦਾ ਇਹ ਖੰਡ ਹੈ ਬੜਾ ਭਾਈ, ਸਰਮ ਖੰਡ ਕੀ ਬਾਣੀ ਰੂਪ, ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਕਹਿੰਦੇ ਫਿਰ ਇਹ ਜਿਹੜੀ ਇੱਥੇ ਘਾੜਤ ਘੜੀ ਜਾਂਦੀ ਹੈ ਨਾ, ਬਹੁਤ ਸੋਹਣਾ ਬਣ ਜਾਂਦਾ ਮਨ, ਬੜਾ ਸੋਹਣਾ ਹੁੰਦਾ ਰੱਬ ਦੇ ਪਿਆਰਿਆਂ ਦਾ ਮਨ ਪਿਆਰੇ, ਅੰਦਰੋਂ ਵਿਚਾਰ ਬਹੁਤ ਸੋਹਣੇ ਹੁੰਦੇ ਆ। ਕੋਈ ਮੱਤ ਭੁਲੇਖੇ ਵਿੱਚ ਰਹਿ ਜੇ ਕਿ ਰੱਬ ਦੇ ਪਿਆਰਿਆਂ ਨੂੰ ਅਸੀਂ ਆਪ ਦੀ ਤੱਕੜੀ ਵਿੱਚ ਤੋਲ ਲਾਂਗੇ, ਆਪਾਂ ਤਾਂ ਆਪ ਅੰਦਾਜ਼ਾ ਲਾਉਣਾ, ਜਿਹੇ ਜਿਹੇ ਆਪ ਆਪਾਂ ਉਹੋ ਜਿਹੇ ਰੱਬ ਦੇ ਪਿਆਰਿਆਂ ਨੂੰ ਬਣਾ ਦਿੰਦੇ ਆਪਾਂ। ਪਰ ਨਹੀਂ, ਜਿਹੜੇ ਗੁਰੂ ਜੀ ਕਹਿੰਦੇ ਇਸ ਅਵਸਥਾ ਵਿੱਚ ਵਿਚਰਦੇ ਆ ਬੜੇ ਸੋਹਣੇ ਹੁੰਦੇ ਆ, ਅਨੂਪ ਬੜਾ ਸੋਹਣਾ ਹੁੰਦਾ ਉਹਨਾਂ ਦਾ ਰੂਪ। ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ, ਉਹਨਾਂ ਨੂੰ ਬਿਆਨ ਕਰਨਾ ਵੀ ਗੁਰੂ ਨਾਨਕ ਮਹਾਰਾਜ ਕਹਿੰਦੇ ਔਖਾ ਗਾ ਭਾਈ। ਜਿਹੜੇ ਇਸ ਅਵਸਥਾ ਵਿੱਚ ਵਿਚਰਦੇ ਆ ਨਾ, ਜੇ ਕੋ ਕਹੈ ਪਿੱਛੇ ਪਛਤਾਏ, ਕਹਿੰਦੇ ਜੇ ਕੋਈ ਉਹਨਾਂ ਨੂੰ ਇਸ ਅਵਸਥਾ ਨੂੰ ਕਹਿਣ ਦੀ ਵੀ ਕੋਸ਼ਿਸ਼ ਕਰੂਗਾ, ਉਹਨੂੰ ਪਛਤਾਉਣਾ ਪਊਗਾ ਵੀ ਹਾਂ ਮੈਂ ਤਾਂ ਇੱਥੇ ਬਹੁਤ ਛੋਟਾ ਰਹਿ ਗਿਆ, ਬਿਆਨ ਨਹੀਂ ਕਰ ਸਕਦੇ। ਪਰ ਫੇਰ ਵੀ ਗੁਰੂ ਜੀ ਨੇ ਬਿਆਨ ਕੀਤਾ ਹੈ ਜੀ। ਗੁਰੂ ਜੀ ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਤੇ ਬੁੱਧ। ਇਹ ਅੰਦਰ ਦੀਆਂ ਅਵਸਥਾਵਾਂ ਪਿਆਰੋ, ਚਾਰ ਚੀਜ਼ਾਂ ਘੜੀਆਂ ਜਾਂਦੀਆਂ। ਆ ਗੁਰੂ ਦੇ ਦਰ ਦੇ ਉੱਤੇ ਬੈਠ ਕੇ ਨਾ ਚਾਰ ਚੀਜ਼ਾਂ ਆਪਣੀਆਂ ਘੜੀਆਂ ਜਾ ਰਹੀਆਂ ਜੀ ਨਿੱਤ। ਕੀ ਘੜਿਆ ਜਾਂਦਾ ਜੀ? ਪਹਿਲਾ ਘੜਿਆ ਜਾਂਦਾ ਜੀ ਤਿੱਥੈ ਘੜੀਐ ਸੁਰਤ। ਜਿਹਦੀ ਸੁਰਤ ਇੱਥੇ ਹੈਗੀ, ਹਾਜ਼ਰ ਹੈ ਭਾਈ, ਉਹ ਘੜੀ ਜਾਊਗੀ। ਤੇ ਜੇ ਤੁਰੇ ਬਾਹਰ ਫਿਰਦਾ ਹੈ ਵੀ ਹਜੇ ਤਾਂ ਤੂੜੀ ਵੀ ਬਣਾਉਣ ਵਾਲੀ ਪਈ ਹੈ, ਆਹ ਵੀ ਕਰਨ ਵਾਲਾ ਪਿਆ, ਆਹ ਵੀ ਕਰਨ ਵਾਲਾ ਪਿਆ, ਫੇਰ ਭਾਈ ਇਹ ਸੁਰਤ ਘੜੀ ਨਹੀਂ ਜਾਣੀ ਜੀ। ਤਿੱਥੈ ਘੜੀਐ ਸੁਰਤ, ਫੜੀ ਚੱਲਿਓ ਜੀ ਆਪਣੀ ਆਪਣੀ ਸੁਰਤ ਨੂੰ ਸਾਰੇ ਨਾਲ ਦੀ ਨਾਲ। ਗੁਰੂ ਵੈਦ ਆ ਨਾ, ਜੇ ਅੰਦਰ ਕਲਪਨਾ ਚੱਲ ਰਹੀ ਹੈ, ਗੁਰੂ ਜੀ ਕਹਿੰਦੇ ਕਲਪਨਾ ਨੇ ਤੇਰੀ ਸੁਰਤ ਨੂੰ ਘੜਨ ਨਹੀਂ ਦੇਣਾ ਤੈਨੂੰ ਬੰਦਿਆ, ਘੜਿਆ ਜਾਂਦਾ ਹੈ। ਕਿਉਂਕਿ ਜਿਹੜੀ ਚੀਜ਼ ਘੜੀ ਜਾਂਦੀ ਹੈ ਨਾ ਪਿਆਰਿਓ, ਉਹਨੂੰ ਬਹੁਤ ਸੋਹਣਾ ਰੂਪ ਮਿਲ ਜਾਂਦਾ ਹੈ।
ਲੱਕੜ ਹੈ, ਮਿਸਤਰੀ ਹੱਥ ਵਿੱਚ ਆ ਗਈ, ਘੜੀ ਗਈ, ਆ ਸ਼ਿੰਗਾਰ ਬਣ ਗਈ ਘਰ ਦਾ। ਪੁੱਛਦਾ ਆ ਕੇ ਕੋਈ ਬੰਦਾ, ਆ ਭਾਈ ਜੋੜੀਆਂ ਕਿੱਥੋਂ ਲਵਾਈਆਂ ਤੁਸੀਂ? ਲੱਕੜ ਘੜੀ ਗਈ ਨਾ, ਮਿਸਤਰੀ ਦੇ ਹੱਥੋਂ ਘੜੀ ਗਈ, ਸੋਹਣਾ ਰੂਪ ਮਿਲ ਗਿਆ। ਲੋਹਾ ਸੀ, ਘੜਿਆ ਗਿਆ, ਲੋਹੇ ਦਾ ਸੋਹਣਾ ਰੂਪ ਮਿਲ ਗਿਆ, ਕਾਰ ਬਣ ਗਈ। ਤੇ ਲੋਕ ਵੇਂਹਦੇ ਫਿਰਦੇ ਆ, ਫਲਾਨਾ ਕਾਰ ਲੈ ਕੇ ਆਇਆ, ਉਹ ਵੇਖ ਕੇ ਅੱਗੇ ਆਪਾਂ, ਹੈ ਤਾਂ ਲੋਹਾ ਹੀ ਹੈ। ਗੁਰੂ ਜੀ ਕਹਿੰਦੇ ਘੜਿਆ ਗਿਆ। ਪਰ ਇੱਕ ਸੁਨਾਰ ਕੋਲੇ ਸੋਨੇ ਦਾ ਡਲਾ ਪਿਆ, ਉਹਨੂੰ ਕੌਣ ਵੇਖਣ ਜਾਊਗਾ? ਡਲੇ ਨੂੰ ਕੋਈ ਵੇਖਣ ਜਾਊ ਵੀ ਸੋਨੇ ਦਾ ਡਲਾ ਵੇਖ ਕੇ ਸੋਨੇ ਦਾ ਡਲਾ ਪਿਆ। ਹਾਂ, ਜਦੋਂ ਉਹਨੇ ਗਹਿਣਾ ਬਣਾਤਾ, ਫਿਰ ਐ ਸਾਹਮਣੇ ਕਹਿੰਦਾ ਆਹ ਬਾਹਲਾ ਸੋਹਣਾ ਗਾ, ਆਹ ਬਾਹਲਾ ਸੋਹਣਾ, ਘੜਿਆ ਗਿਆ। ਘੜੇ ਗਏ ਨੂੰ ਚੀਜ਼ ਦੁਨੀਆ ਵੇਖਦੀ ਹੈ। ਗੁਰੂ ਜੀ ਕਹਿੰਦੇ ਐਵੇਂ ਜਿਵੇਂ ਰੱਬ ਦੇ ਪਿਆਰਿਆਂ ਦਾ ਮਨ ਘੜਿਆ ਜਾਂਦਾ ਹੈ ਤੇ ਦੁਨੀਆ ਉਹਨਾਂ ਦੇ ਦਰਸ਼ਨਾਂ ਨੂੰ ਮੁੜ ਕੇ ਤਰਸਦੀ ਫਿਰਦੀ ਰਹਿੰਦੀ ਵੀ ਰੱਬ ਦੇ ਪਿਆਰਾ ਮੈਨੂੰ ਕੋਈ ਮਿਲ ਜਾਵੇ। ਦੁਨੀਆ ਤਰਸਦੀ, ਉਹਨਾਂ ਨੂੰ ਟਾਈਮ ਲੈਣਾ ਪੈਂਦਾ ਹੈ ਕਿ ਅਸੀਂ ਜੀ ਫਲਾਨੇ ਸਿੰਘ ਨੂੰ ਮਿਲਣਾ ਗਾ, ਫਲਾਣੇ ਨੂੰ ਮਿਲਣਾ ਜੀ ਅਸੀਂ। ਸੰਤ ਸਿੰਘ ਜੀ ਮਸਕੀਨ ਜੀ ਦਾ ਜੀਵਨ ਪੜ੍ਹ ਕੇ ਵੇਖੋ ਤੁਸੀਂ ਪਿਆਰਿਓ, ਕਈ ਕਈ ਦਿਨਾਂ ਦਾ ਟਾਈਮ ਉਹਨਾਂ ਤੋਂ ਲੈਣਾ ਪੈਂਦਾ ਸੀਗਾ ਮਿਲਣ ਵਾਸਤੇ। ਐ ਲਾਈਨਾਂ ਲੱਗੀਆਂ ਰੱਬ ਦੇ ਪਿਆਰ ਮਿਲਣ ਵਾਸਤੇ ਲੱਗੀਆਂ ਰਹਿੰਦੀਆਂ ਜੀ ਸੱਚਮੁੱਚ। ਹਾਂ, ਕੋਈ ਪਖੰਡੀ ਹੋਵੇ ਕੀ ਕਹਿਣਾ ਭਾਈ, ਵੱਖਰੀ ਗੱਲ ਹੈ ਕਿ ਜਿਹਨੇ ਐਵੇਂ ਪਖੰਡ ਜਿਹਾ ਰਚਿਆ ਗਾ, ਪਰ ਰੱਬ ਦੇ ਪਿਆਰੇ ਅੰਦਰੋਂ ਬੜੇ ਸ਼ੁੱਧ ਹੋ ਜਾਂਦੇ ਆ, ਲਾਈਨਾਂ ਲੱਗ ਜਾਂਦੀਆਂ ਫਿਰ। ਕਿਉਂ? ਘੜੇ ਗਏ। ਤੇ ਜਿਹੜੀ ਚੀਜ਼ ਅਣਘੜੀ ਹੋਵੇ ਪਿਆਰਿਓ, ਪੱਥਰ ਅਣਘੜਿਆ ਪਿਆਗਾ, ਠੇਡੇ ਦਾ ਕਾਰਨ ਬਣ ਜਾਂਦਾ ਹੈ, ਸੱਟ ਦਾ ਕਾਰਨ ਬਣ ਜਾਂਦਾ ਹੈ। ਤੇ ਜੇ ਉਹੀ ਪੱਥਰ ਘੜਿਆ ਗਿਆ ਤੇ ਪੌੜੀਆਂ ਦੇ ਉੱਤੇ ਲੱਗ ਜਾਂਦਾ ਹੈ ਤੇ ਚੜ੍ਹਨ ਦਾ ਕੰਮ ਦੇਣ ਲੱਗ ਜਾਂਦਾ ਹੈ। ਤਾਂ ਨੂੰ ਐਵੇਂ ਜਿਵੇਂ ਪਿਆਰੋ ਜਿਹੜੇ ਜਿਹੜੇ ਸਰੀਰ ਦੀ ਸੁਰਤ ਘੜੀ ਗਈ, ਬਸ ਉਹ ਫਿਰ ਬਹੁਤ ਸੋਹਣੇ ਵਿਚਾਰ ਦੇਣ ਲੱਗ ਜਾਂਦਾ ਦੁਨੀਆ ਨੂੰ, ਬੜੇ ਸੋਹਣੀ ਸਿੱਖਿਆ ਦੇਣ ਲੱਗ ਜਾਂਦਾ ਹੈ। ਉਹ ਆਪ ਵੀ ਬੜੇ ਸੋਹਣੇ ਘੜੇ ਜਾਂਦੇ ਆ। ਤੇ ਜਿਹੜੀ ਚੀਜ਼ ਪਿਆਰਿਓ ਅਣਘੜੀ ਆ ਨਾ, ਉਹਦਾ ਕੋਈ ਮੁੱਲ ਨਹੀਂ ਪੈਂਦਾ ਗਾ ਦੁਨੀਆ ਦੇ ਵਿੱਚ ਨਾ। ਦੁਨੀਆ ਵਿੱਚ ਅਣਘੜੀ ਚੀਜ਼ ਦਾ ਕੋਈ ਮੁੱਲ ਨਹੀਂ। ਲੱਕੜ ਪਈ ਹੈ ਮੰਨ ਲਓ ਘਰੇ, ਐ ਪਿਆ ਕਾਠ ਵੱਜਿਆ ਲੱਕੜ ਦਾ, ਕੀ ਮੁੱਲ ਹੈ? ਮਿਸਤਰੀ ਦੇ ਵਿੱਚ ਹੱਥ ਵਿੱਚ ਆ ਗਈ ਲੱਕੜ, ਘੜ ਕੇ ਉਹਨੇ ਸੋਹਣਾ ਰੂਪ ਦੇ ਦਿੱਤਾ ਪਿਆਰੋ। ਬਸ ਐਵੇਂ ਜਿਵੇਂ ਗੁਰੂ ਹੈ ਪਿਆਰੋ, ਦੁਨੀਆ ਵਿੱਚ ਕੋਈ ਮੁੱਲ ਨਹੀਂ ਸੀ ਜਦੋਂ ਮੈਂ ਵਿਕਾਰਾਂ ਵਿੱਚ ਜਿਉਂ ਰਿਹਾ ਸੀਗਾ, ਮਾੜੀ ਬਿਰਤੀ ਵਿੱਚ ਜਿਉਂ ਰਿਹਾ ਸੀਗਾ, ਅੰਦਰ ਕੋਈ ਦੁਨੀਆ ਵਿੱਚ ਮੁੱਲ ਨਹੀਂ ਸੀ। ਜਦੋਂ ਸੁਰਤ ਘੜੀ ਗਈ, ਵਿਚਾਰ ਘੜੇ ਗਏ ਗੁਰੂ ਦੇ ਦਰ ਦੇ ਉੱਤੇ ਬੈਠ ਕੇ, ਫਿਰ ਬੜਾ ਸੋਹਣਾ ਜੀਵਨ ਬਣ ਗਿਆ। ਕੀ ਮੂੰਹ ਮੱਥਾ ਬਦਲ ਗਿਆ ਬੰਦੇ ਦਾ? ਨਾ, ਮੂੰਹ ਮੱਥਾ ਉਹੀ ਹੈ। ਪਹਿਲਾਂ ਸ਼ਰਾਬਾਂ ਪੀ ਕੇ ਗਲੀਆਂ 'ਚ ਡਿੱਗਦਾ ਫਿਰਦਾ ਸੀ, ਹੁਣ ਗੁਰੂ ਦੀ ਬਾਣੀ ਪੜ੍ਹਨ ਲੱਗ ਗਿਆ, ਅੰਦਰ ਵਿਚਾਰ ਸੋਹਣੇ ਚੱਲਣ ਲੱਗ ਪਏ। ਪਹਿਲਾਂ ਮਾੜੇ ਕੰਮਾਂ ਦੇ ਵਿੱਚ ਪ੍ਰਵਿਰਤ ਸੀ, ਵਿਕਾਰਾਂ ਵਿੱਚ ਸੁਰਤ ਡਿੱਗੀ ਪਈ ਸੀ, ਹੁਣ ਸੋਹਣਾ ਰੂਪ ਬਣ ਗਿਆ ਗੁਰੂ ਦੇ ਦਰ ਦੇ ਉੱਤੇ ਆਉਣ ਨਾਲ, ਘੜਿਆ ਗਿਆ ਪਿਆਰਿਓ। ਤੇ ਜਿਹੜੀ ਚੀਜ਼ ਅਣਘੜੀ ਹੈ, ਹੁਣ ਭਾਈ ਆਪਣੀ ਆਪਣੀ ਸੁਰਤ ਨੂੰ ਵੇਖ ਲਓ ਵੀ ਘੜੇ ਗਏ ਗੁਰੂ ਦੇ ਦਰ ਦੇ ਉੱਤੇ, ਕਿ ਇੱਥੇ ਆ ਕੇ ਵੀ ਧੀਆਂ ਭੈਣਾਂ ਨੂੰ ਮਾੜੇ ਰੂਪ 'ਚ ਤੱਕਣਾ ਹੈ? ਅੰਦਰ ਆਪਦੀ ਆਪਦੀ ਸੁਰਤ ਚੈੱਕ ਕਰੀ ਚੱਲਿਓ ਭਾਈ। ਜਿਹੜੇ ਬੰਦੇ ਦਾ ਗੁਰੂ ਦੇ ਦਰ ਦੇ ਉੱਤੇ ਆ ਕੇ ਵੀ ਧੀਆਂ ਭੈਣਾਂ ਨੂੰ ਮਾੜੇ ਰੂਪ 'ਚ ਤੱਕਦਾ ਹੈ, ਲਓ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਦਾਸ ਕਹਿੰਦਾ ਉਹਦਾ ਕਦੇ ਭਲਾ ਹੀ ਨਹੀਂ ਹੋਣਾ, ਕਦੇ ਭਲਾ ਨਹੀਂ ਹੋਣਾ, ਕਦੇ ਵੀ। ਜੇ ਸੁਰਤ ਵਿੱਚ ਕੋਈ ਵਿਕਾਰ ਚੱਲਦੇ ਆ ਨਾ, ਹਜੇ ਘੜਿਆ ਗਿਆ ਹੀ ਨਹੀਂ ਉਹ ਮਨਾ ਮੇਰਾ ਹਜੇ ਤੋਂ। ਕਿ ਕਿੱਥੇ ਕਿਹੜੇ ਗਿਆਨ ਦੀ ਗੱਲ ਕਰਦਾ ਹੈ ਤੂੰ, ਕਿਹੜੇ ਗੁਰੂ ਜੀ ਕਹਿੰਦੇ ਧਰਮ ਦੀ ਗੱਲ ਕਰਦਾ ਹੈ, ਕਿਹੜੇ ਅੰਮ੍ਰਿਤ ਛਕਣ ਦੀ ਗੱਲ ਕਰਦਾ ਹੈ, ਤੇਰੇ ਅੰਦਰ ਤਾਂ ਵਿਕਾਰ ਹਜੇ ਪ੍ਰਬਲ ਚੱਲੀ ਜਾਂਦੇ ਆ। ਗੁਰੂ ਜੀ ਕਹਿੰਦੇ ਤਿੱਥੈ ਘੜੀਐ ਸੁਰਤ, ਮੱਤ ਵੀ ਘੜੀ ਜਾਂਦੀ ਹੈ ਫਿਰ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਮੱਤ ਬੜੀ ਉੱਚੀ ਹੁੰਦੀ ਰੱਬ ਦੇ ਪਿਆਰਿਆਂ ਦੀ ਪਿਆਰਿਓ। ਜਦੋਂ ਮਨ ਵਿੱਚ ਕੋਈ ਬੁਰਾ ਖਿਆਲ ਉੱਠਦਾ ਨਾ, ਬੁਰਾ ਖਿਆਲ ਉੱਠਿਆ ਤੇ ਜਦੋਂ ਮੱਤ ਉੱਚੀ ਹੁੰਦੀ ਹੈ, ਨਾਲ ਦੀ ਨਾਲ ਉੱਥੇ ਬੁਰਾ ਖਿਆਲ ਖਤਮ, ਨਾਲ ਦੀ ਨਾਲ ਹੀ, ਨਾਲ ਦੀ ਨਾਲ ਹੀ ਖਤਮ ਹੋ ਜਾਂਦਾ ਰੱਬ ਦੇ ਪਿਆਰਿਆਂ ਦਾ। ਐਡੀ ਸੁਰਤ ਜਦੋਂ ਤੁਹਾਡੀ ਮੱਤ ਉੱਚੀ ਹੋਈ ਫਿਰ, ਜਦੋਂ ਮੱਤ ਨੀਵੀਂ ਹੋਈ ਨਾ, ਫਿਰ ਉਹ ਉਹਦੇ ਆਪਦੇ ਮਗਰ ਲਾ ਲੈਂਦਾ ਹੈ। ਮਨ ਹੈ ਨਾ ਜਿਹੜਾ ਆਪਦੇ ਵਿਚਾਰ ਦੇ ਮਗਰ ਲਾ ਲੈਂਦਾ। ਤੇ ਜਦੋਂ ਮੱਤ ਮਾੜੀ ਹੁੰਦੀ ਹੈ, ਮੈਲੀ ਮੱਤ ਹੁੰਦੀ ਹੈ, ਉਦੋਂ ਫਿਰ ਖੋਟੇ ਕੰਮ ਕਰਦਾ ਬੰਦਾ। ਮੱਤ ਮੈਲੀ ਹੈ ਨਾ, ਬੇਈਮਾਨੀਆਂ ਕਰਦਾ ਹੈ, ਛਲ ਕਰਦਾ ਹੈ, ਧੋਖੇ ਕਰਦਾ ਫਿਰ ਬੰਦਾ ਜਦੋਂ ਮੱਤ ਮੈਲੀ ਹੈ। ਤੇ ਜਦੋਂ ਮੱਤ ਹੀ ਸ਼ੁੱਧ ਹੋ ਗਈ ਫਿਰ ਬਸ ਫਿਰ ਤਾਂ ਪਿਆਰਿਓ ਆਰਾ ਚੱਲ ਜੂਗਾ, ਸੱਚ ਤੋਂ ਡੋਲ ਨਹੀਂ ਸਕਦਾ, ਕਿਉਂਕਿ ਮੱਤ ਉੱਚੀ ਹੈ, ਮੱਤ ਆ ਚੁੱਕੀ ਹੈ, ਗਿਆਨ ਆ ਚੁੱਕਾ ਵੀ ਸਰੀਰ ਨਾਸ਼ਵਾਨ ਹੈ, ਇਹਨੇ ਅੱਜ ਜਾਂ ਕੱਲ ਤੁਰ ਹੀ ਜਾਣਾ ਸੰਸਾਰ ਵਿੱਚੋਂ, ਫਿਰ ਕਿਉਂ ਐਵੇਂ ਮਾੜੇ ਕਰਮ ਕਮਾਉਣੇ ਆ, ਜ਼ਿੰਦਗੀ ਵਿੱਚ ਭੈੜੇ ਕਰਮ ਕਿਉਂ ਕਮਾਉਣੇ ਆ? ਸੋ ਗੁਰੂ ਜੀ ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਤੇ ਮਨ ਤੇ ਬੁੱਧੀ ਜਿਹੜਾ ਅਹੰਭਾਵ ਹੈ, ਮਨ ਦੇ ਵਿਚਾਰ ਵੀ ਘੜੇ ਜਾਂਦੇ ਆ ਤੇ ਬੁੱਧੀ ਵੀ ਘੜੀ ਜਾਂਦੀ ਹੈ ਜੀ ਨਾਲ। ਕਿਉਂਕਿ ਜਦੋਂ ਜਿੱਥੇ ਸਾਡੀ ਸੁਰਤ ਹੁੰਦੀ ਹੈ ਨਾ ਪਿਆਰਿਓ, ਜਿੱਥੇ ਸਾਡੀ ਉੱਥੇ ਨਾਲ ਬੁੱਧੀ ਵੀ ਜਾਂਦੀ ਹੈ। ਤੁਸੀਂ ਕਦੇ ਧਿਆਨ ਵੇਖਿਓ, ਕਦੇ ਧਿਆਨ ਰੱਖਿਓ, ਜਦੋਂ ਤੁਹਾਡਾ ਮਨ ਬਾਹਰ ਗਿਆ ਨਾ, ਤੁਹਾਡਾ ਖਿਆਲ ਵੀ ਨਾਲ ਦੀ ਨਾਲ ਬਾਹਰ ਜਾਊਗਾ, ਨਾਲ ਦੀ ਨਾਲ ਹੀ, ਨਾਲ ਹੀ ਭੱਜਦਾ ਹੈਗਾ ਇਹ। ਜਿਹੜੀ ਬੁੱਧੀ ਨਾਲ ਚੱਲਦੀ ਹੈ ਜੀ, ਕਿਉਂਕਿ ਬੁੱਧੀ ਕੰਮ ਕਰ ਰਹੀ ਹੈ ਨਾ, ਮਨ ਦਾ ਖਿਆਲ ਬਾਹਰ ਗਿਆ, ਸੁਰਤ ਬਾਹਰ ਗਈ, ਬੁੱਧੀ ਵੀ ਨਾਲ ਦੀ ਨਾਲ ਹੀ ਉੱਠ ਗਈ ਮਗਰ, ਕੰਮ ਕਰਦੀ ਫਿਰਦੀ, ਕਰਦੀ ਫਿਰਦੀ ਨਾ ਬੁੱਧੀ ਕੰਮ ਜੀ। ਜਦੋਂ ਇਹ ਬੁੱਧੀ ਹੁੰਦੀ ਗਿਆਨ, ਕਹਿੰਦੇ ਵੀ ਜਦੋਂ ਉਹ ਬੁੱਧੀ ਸੀਗੀ, ਉਹ ਸੁਰਤ ਬਾਹਰ ਗਈ ਤੇ ਬੁੱਧੀ ਵੀ ਨਾਲ ਹੀ ਭੱਜ ਪਈ, ਕਿਉਂਕਿ ਉਹਦੇ ਨਾਲ ਰਹਿੰਦੀ ਹੈ ਜੀ, ਇਹ ਸੁਰਤ ਦੇ ਨਾਲ ਰਹਿੰਦੀ ਹੈ। ਸੁਰਤ ਬਾਹਰ ਗਈ, ਬੁੱਧੀ ਵੀ ਨਾਲ ਹੀ ਗਈ, ਕੰਮ ਕਰਦੀ ਫਿਰਦੀ ਹੈ ਨਾ, ਖੇਤ ਕੰਮ ਕਰਨ ਲੱਗ ਗਈ, ਲੈ ਸਰੀਰ ਇੱਥੇ ਬੈਠਾ ਹੈ, ਜਦੋਂ ਸੁਰਤ ਬਾਹਰ ਗਈ ਤੇ ਬੁੱਧੀ ਵੀ ਨਾਲ ਭੱਜਣ ਲੱਗ ਗਈ, ਉੱਥੇ ਨਾਲ ਕੰਮ ਕਰਨ ਲੱਗ ਗਈ। ਸੋ ਬੁੱਧੀ ਨੇ ਕੰਮ ਕਰਾਉਣਾ ਸਾਥੋਂ ਪਿਆਰਿਓ, ਤੇ ਜਦੋਂ ਬੁੱਧੀ ਗੁਰੂ ਵਾਲੀ ਬਣ ਗਈ, ਬਸ ਫੇਰ ਤਾਂ ਸੁਰਤ ਬੜੀ ਮਹਾਨ ਬਣ ਜਾਂਦੀ ਹੈ। ਤੇ ਨਹੀਂ ਪਿਆਰਿਓ, ਦੁਨੀਆ ਠੇਡੇ ਖਾਂਦੀ ਫਿਰਦੀ ਹੈ ਮਾੜੇ ਕੰਮਾਂ ਵਿੱਚ ਪ੍ਰਵਿਰਤ ਹੋ ਕੇ, ਵੇਖਦੇ ਹਾਂ ਕੀ ਹਾਲ ਹੈ ਪਿਆਰਿਓ। ਸੋ ਗੁਰੂ ਜੀ ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਕਹਿੰਦੇ ਹੁਣ ਨਾ, ਕਹਿੰਦੇ ਵੀ ਦੇਵਤਿਆਂ ਵਾਲਾ, ਸੁਰਾਂ ਸਿੱਧਾਂ ਕੀ, ਸਿੱਧਾਂ ਵਾਲਾ ਜੀਵਨ ਬਣ ਗਿਆ। ਜਿਵੇਂ ਸਿੱਧਾਂ ਨੂੰ ਇੰਨੀ ਕਮਾਈ ਕਰਕੇ ਉਹ ਜੀਵਨ ਮਿਲਿਆ ਨਾ, ਕਹਿੰਦੇ ਰੱਬ ਦੇ ਪਿਆਰਿਆਂ ਨੂੰ ਘਰੇ ਬੈਠ ਕੇ ਇਹ ਕਮਾਈ ਕਰਕੇ ਹੀ, ਗੁਰੂ ਦਾ ਗਿਆਨ ਲੈ ਕੇ ਹੀ ਘਰੇ ਬੈਠੇ ਇੰਨੀ ਕਮਾਈ ਹੋ ਜਾਂਦੀ ਪਿਆਰਿਓ, ਕਿਉਂਕਿ ਘੜੀ ਗਈ। ਜਿੰਨਾ ਗਿਆਨ ਉਹ ਦੇਵਤਿਆਂ ਨੂੰ ਆ, ਜਿੰਨਾ ਗਿਆਨ ਸਿੱਧਾਂ ਨੂੰ ਹੈ, ਇੰਨਾ ਗਿਆਨ ਰੱਬ ਦੇ ਪਿਆਰਿਆਂ ਨੂੰ ਵੀ ਹੁੰਦਾ ਪਿਆਰਿਓ। ਸੋ ਆਪੋ ਆਪਣੀ ਜਿਹੜੀ ਸੁਰਤ ਹੈ ਉਹ ਗੁਰੂ ਦੇ ਗਿਆਨ ਵਿੱਚ ਘੜੀ ਜਾਂਦੀ ਹੈ ਭਾਈ। ਸੋ ਚੈੱਕ ਕਰ ਲਿਓ ਭਾਈ, ਜਿੰਨੇ ਸਰੀਰ ਬੈਠੇ ਆ ਵੀ ਸੁਰਤ ਘੜੀ ਗਈ ਹੈ ਕਿ ਨਹੀਂ ਘੜੀ ਗਈ ਹੈ ਜੀ। ਇਹ ਸੁਰਤ ਗੁਰੂ ਦੇ ਦਰ ਦੇ ਉੱਤੇ ਘੜਨੀ ਹੈ, ਸੋਹਣਾ ਜੀਵਨ ਬਣਾਉਣਾ ਹੈ, ਸੋਹਣੇ ਵਿਚਾਰ ਬਣਾਉਣੇ ਆਪਣੇ। ਜੇ ਆਪਾਂ ਦਾਸ ਨੇ ਅੱਗੇ ਵੀ ਆਖਿਆ, ਗਵਾਂਢੀ ਦਾ ਬੁਰਾ ਅੰਦਰ ਚੱਲੀ ਜਾਂਦਾ ਕਰਨ ਵਾਸਤੇ, ਤਾਂ ਮਤ ਭੁਲੇਖੇ ਵਿੱਚ ਰਹਿ ਜਾਵੇ ਮੇਰੀ ਸੁਰਤ ਘੜੀ ਗਈ। ਅੰਦਰ ਗਵਾਂਢੀ ਦਾ ਤਾਂ ਬੁਰਾ ਚੱਲੀ ਜਾਂਦਾ ਕਰਨ ਵਾਸਤੇ। ਭਾਈ ਜਿਹੋ ਜਿਹੇ ਬੀਜ ਬੀਜਾਂਗੇ ਫਿਰ ਉਹੋ ਜਿਹਾ ਫਲ ਮਿਲਣਾਗਾ। ਜਿਹੋ ਜਿਹੀ ਸੁਰਤ ਵਿੱਚ ਅੰਦਰ ਸੁਰਤ ਵਿੱਚ ਗਿਆਨ ਚੱਲੂਗਾ, ਫਿਰ ਉਹੋ ਜਿਹਾ ਜੀਵਨ ਬਣ ਜਾਂਦਾ ਬੰਦੇ ਦਾ। ਸੋ ਦਾਸ ਬੇਨਤੀ ਕਰੂਗਾ, ਗੁਰੂ ਦੇ ਦਰ ਦੇ ਉੱਤੇ ਬੈਠੇ ਆ ਭਾਈ, ਆਪਣੀ ਸੁਰਤ ਨੂੰ, ਆਪਣੀ ਬੁੱਧੀ ਨੂੰ, ਆਪਣੇ ਮਨ ਨੂੰ, ਆਪਣੇ ਅਹੰਭਾਵ ਨੂੰ ਜਗਾ ਕੇ ਬੈਠਿਆ ਕਰੋ। ਗੁਰੂ ਕੋਲੇ ਇਹਨੂੰ ਘੜਨਾ ਆਪਾਂ ਹੌਲੀ ਹੌਲੀ ਨਾ, ਜਿਵੇਂ ਜਿਵੇਂ ਸਤਿਗੁਰੂ ਉੱਚੀ ਅਵਸਥਾ ਕਰੂਗਾ, ਜਿਵੇਂ ਕਿਸੇ ਦੀ ਜਿੱਥੋਂ ਤੱਕ ਹੈਗੀ ਹੈ ਭਾਈ ਠੀਕ ਹੈ, ਐਵੇਂ ਨਾ ਕਦੇ ਗਾਂਹ ਭੱਜਣ ਦੀ ਕੋਸ਼ਿਸ਼ ਕਰੀਏ, ਹੌਲੀ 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 ਇਹ ਅਵਸਥਾਵਾਂ ਮਿਲਦੀਆਂ। ਜਿਵੇਂ ਬੱਚਾ ਪੜ੍ਹਦਾ ਜਾਂਦਾ, ਪੜ੍ਹਦਾ ਜਾਂਦਾ, ਪੜ੍ਹਦਾ ਜਾਂਦਾ, ਪਰ ਕਿੱਡੀਆਂ ਕਿੱਡੀਆਂ ਕਿਤਾਬਾਂ ਮੂੰਹ ਜ਼ਬਾਨੀ ਯਾਦ ਕਰ ਲੈਂਦਾ ਹੈ। ਬਸ ਇਵੇਂ ਜਿਵੇਂ ਮਾਰਗ ਦੇ ਉੱਤੇ ਸਹਿਜ ਦਾ ਮਾਰਗ ਹੈ, ਸਹਿਜ ਅਵਸਥਾ ਦੇ ਨਾਲ ਇਹ ਮਾਰਗ ਤੇ ਚੱਲਿਆ ਜਾਂਦਾ ਗਾ। ਸੋ ਆਓ ਇਹ ਗੁਰੂ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਵਿੱਚ ਕਮਾਉਣਾ ਗਾ। ਇਹ ਸ਼ਰਮ ਖੰਡ, ਮਿਹਨਤ ਦਾ ਖੰਡ ਆ, ਬੜੀ ਮਿਹਨਤ ਆ ਪਿਆਰੋ ਇਹਦੇ ਵਿੱਚ। ਚੇਤੇ ਰੱਖਿਓ, ਮਨ ਦੇ ਉੱਤੇ ਆਪਣੀ ਸੁਰਤ ਨੂੰ ਰੱਖਣਾ, ਮਨ ਦੇ ਉੱਤੇ ਹਰੇਕ ਟਾਈਮ ਰੱਬ ਦੇ ਪਿਆਰੇ ਨਿਗਾਹ ਰੱਖਦੇ, ਹਰੇਕ ਟਾਈਮ, ਹਰ ਵਕਤ ਉਹਨਾਂ ਦਾ ਵੇਖਣਾ, ਉਹਨਾਂ ਦਾ ਬੋਲਣਾ, ਉਹਨਾਂ ਦਾ ਸੁਣਨਾ ਬੜਾ ਗਿਆਨ ਦੇ ਵਿੱਚ ਹੁੰਦਾ ਪਿਆਰਿਓ। ਸੁੱਤੇ ਹੋਏ ਉਹ ਸੁਣਦੇ ਨਹੀਂ ਗੇ, ਸੁੱਤੇ ਸੁੱਤੇ ਗੰਦੇ ਗੀਤ ਨਹੀਂ ਸੁਣਦੇ ਰੱਬ ਦੇ ਪਿਆਰੇ, ਮਾੜੇ ਬਚਨ ਨਹੀਂ ਕਿਸੇ ਨੂੰ ਬੋਲਦੇ, ਅੱਖਾਂ ਨਾਲ ਮਾੜਾ ਨਹੀਂ ਵੇਖਦੇ ਨਾ, ਕਿਉਂਕਿ ਜਾਗੇ ਹੋਏ ਹੈ। ਜਾਗੇ ਹੋਏ ਦੀ ਨਿਸ਼ਾਨੀ ਕੀ ਹੁੰਦੀ ਹੈ ਜੀ? ਮਾੜਾ ਕੰਮ ਨਾ ਕਰਨਾ। ਤੇ ਜਦੋਂ ਭੈੜੀ ਬਿਰਤੀ ਬਣ ਗਈ ਅੰਦਰ, ਬਸ ਫਿਰ ਪਿਆਰਿਓ ਸਮਝ ਲੈਣਾ ਵੀ ਹਜੇ ਸੁਰਤ ਲਿਬੜੀ ਵੀ ਹੈ, ਸੁਰਤ ਮਾੜੇ ਕੰਮਾਂ ਵਿੱਚ ਹੈ, ਭੈੜੇ ਕੰਮਾਂ ਵਿੱਚ ਹੈ ਹਜੇ। ਫਿਰ ਇਹ ਬੜੇ ਮਾੜੇ ਖਿਆਲਾਤ ਅੰਦਰ ਚੱਲਦੇ ਹੈ। ਆਪਣੇ ਆਪਣੇ ਭਾਈ ਅੰਦਰ ਦੇ ਗਿਆਨ ਨੂੰ, ਇਹ ਗੁਰੂ ਦੇ ਗਿਆਨ ਦੁਆਰਾ ਆਪਣੇ ਅੰਦਰ ਨੂੰ ਪੜ੍ਹਿਆ ਕਰੋ ਭਾਈ। ਹਰ ਵਕਤ ਰੱਬ ਦੇ ਪਿਆਰੇ ਪੜ੍ਹਦੇ ਰਹਿੰਦੇ ਆ ਜੀ, ਪੜ੍ਹਦੇ ਰਹਿੰਦੇ ਆ ਬਸ। ਇਹਨੂੰ ਪੜ੍ਹਨਾ ਹੀ ਸਭ ਤੋਂ ਵੱਡੀ ਕਮਾਈ ਹੈ। ਇਹ ਸ਼ਰਮ ਖੰਡ ਹੈ ਜੀ, ਮਿਹਨਤ ਦਾ ਖੰਡ ਹੈ, ਇਹ ਕੋਈ ਵਿਹਲੜਾਂ ਦਾ ਕੰਮ ਨਹੀਂਗਾ ਪਿਆਰਿਓ ਨਾ।
ਨਾ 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 ਨਾ, ਵਿਹਲੜ ਬੰਦਾ ਤਾਂ ਸਮਾਂ ਦੀ ਸਰੀਰਕ ਤੌਰ ਤੇ ਵੀ ਆਲਸੀ ਹੋ ਜਾਂਦਾ ਹੈ ਤੇ ਵਿਹਲੜ ਕੁਛ ਵੀ ਕਰਨ ਜੋਗਾ ਨਹੀਂ ਰਹਿੰਦਾ। ਆਪਣੇ ਘਰ ਦੀ ਕਮਾਈ ਵੀ ਉਹ ਚਲਾ ਨਹੀਂ ਸਕਦਾ ਵਿਹਲੜ ਬੰਦਾ। ਘਰ ਨੂੰ ਵੀ ਚਲਾਉਣਾ ਔਖਾ ਹੋ ਜਾਂਦਾ ਵਿਹਲੜਾਂ ਤੋਂ। ਬਹੁਤ ਮਿਹਨਤ ਦਾ ਖੰਡ ਹੈ ਪਿਆਰੋ। ਕਦੇ ਰੱਬ ਦੇ ਪਿਆਰਿਆਂ ਨੂੰ ਐਵੇਂ ਨਾ ਸਮਝ ਲਓ ਵੀ ਖੁਣੀ ਇਹ ਬਾਣੀ ਪੜ੍ਹਨ ਵਾਲੇ ਆ ਤੇ ਇਹਦੇ ਵਿਹਲੜ ਜੇ ਤੁਰੇ ਫਿਰਦੇ। ਵਿਹਲੜ ਵੂਲੜ ਨਹੀਂ ਜੀ। ਬਹੁਤ ਔਖਾ ਹੈ ਮਨ ਨੂੰ ਸਾਫ਼ ਰੱਖਣਾ, ਬਹੁਤ ਔਖਾ ਹੈ ਮਨ ਨੂੰ ਅੰਦਰੋਂ ਸ਼ੁੱਧ ਰੱਖਣਾ, ਬਹੁਤ ਔਖਾ ਹੈ। ਧੀਆਂ ਵਿੱਚ ਉੱਚੇ ਸੁਰਤ ਰੱਖਣੀ ਆਪਣੀ ਬਹੁਤ ਔਖੀ ਹੈ ਪਿਆਰਿਓ। ਕਿਸੇ ਦੀ ਧੀ ਨੂੰ ਵੇਖ ਕੇ ਆਪਣੀ ਧੀ ਯਾਦ ਆਉਂਦੀ ਹੈ ਨਾ, ਬੜੀ ਉੱਚੀ ਸੁਰਤ ਦਾ ਮਾਲਕ ਹੈ ਬੰਦਾ। ਤੇ ਜਿਹਦੀ ਕਿਸੇ ਦੀ ਧੀ ਨੂੰ ਵੇਖ ਕੇ ਅੰਦਰ ਵਿਕਾਰ ਚੱਲਦੇ ਆ ਤੇ ਆਪਣੇ ਆਪ ਨੂੰ ਸਮਝ ਲੈਣਾ ਕਿ ਹਜੇ ਤਾਂ ਬੇੜੀ ਡੁੱਬੀ ਹੋਈ ਹੈ। ਡੁੱਬਿਆ ਹੋਇਆ ਮਨੁੱਖ, ਡੁੱਬੇ ਹੋਏ ਦੀ ਨਿਸ਼ਾਨੀ ਕੀ ਹੁੰਦੀ ਹੈ ਜੀ? ਇਹੀ ਹੈ ਡੁੱਬੇ ਹੋਏ ਦੀ ਨਿਸ਼ਾਨੀ ਕਿ ਉਹ ਅੰਦਰੋਂ ਉਹ ਮਰਿਆ ਹੋਇਆ ਹਜੇ, ਜਿਉਂ ਨਹੀਂ ਰਿਹਾ, ਮਰਿਆ ਹੋਇਆ ਹੈ, ਡੁੱਬਿਆ ਹੋਇਆ ਹਜੇ ਵਿਕਾਰਾਂ ਦੇ ਵਿੱਚ। ਤੇ ਜਾਗਿਆ ਹੋਇਆ ਉਹ ਹੈ ਜਿਹਦੇ ਅੰਦਰ ਕਿਸੇ ਦੀ ਧੀ ਨੂੰ ਵੇਖ ਕੇ ਅੰਦਰ ਸ਼ੁੱਧ ਖਿਆਲ ਚੱਲਦੇ ਹੈ ਵੀ ਹਾਂ, ਮੇਰੀ ਧੀ ਵੀ ਇਹੋ ਜਿਹੀ ਹੈ। ਬਸ ਇਹ ਗੁਰੂ ਦੇ ਗਿਆਨ ਨੂੰ ਕਮਾਉਣਾ ਹੈ ਭਾਈ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ।